ਹਾਂਜੀ, ਇਹਨਾਂ ਕੋਲੋਂ ਜੀ 21 ਨਸ਼ੀਲੇ ਟੀਕੇ, 4 ਗ੍ਰਾਮ ਹੈਰੋਇਨ, ਇੱਕ ਦੇਸੀ ਪਿਸਟਲ, ਸਕਾਰਪੀਓ ਤੇ ਮੋਟਰਸਾਈਕਲ ਹੋਈ ਹੈ। ਵੀ ਆਰ ਵਰਕਿੰਗ ਜੀ, ਹਲੇ ਵੀ ਐਕਸਪੈਕਟ ਕਿ ਸਾਨੂੰ ਔਰ ਵੀ ਵੈਪਨਸ ਮਿਲਣਗੇ।
Jm7 ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਦੋਸਤੋ, ਪੰਜਾਬ ਸਰਕਾਰ ਵੱਲੋਂ ਆਪਰੇਸ਼ਨ ਪ੍ਰਹਾਰ ਜਿਹੜਾ ਉਹ ਬੜੇ ਵਧੀਆ ਤਰੀਕੇ ਨਾਲ ਇਸ ਸਮੇਂ ਜਿਹੜਾ ਚਲਾਇਆ ਜਾ ਰਿਹਾ। ਨਸ਼ਾਖੋਰੀ, ਵੱਢੀਖੋਰੀ ਔਰ ਗੈਂਗਸਟਰਵਾਦ ਦੇ ਵਿਰੁੱਧ ਆਪਰੇਸ਼ਨ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਉਹ ਗਠਿਤ ਕੀਤੀਆਂ ਗਈਆਂ ਕਿ ਜਿਹੜੇ ਬੜੇ ਵਧੀਆ ਢੰਗ ਦੇ ਨਾਲ ਉਹਨਾਂ ਦੀ ਕਾਰਗੁਜ਼ਾਰੀ ਜਿਹੜੀ ਆ ਉਹ ਤਸੱਲੀ ਬਖਸ਼ ਚੱਲ ਰਹੀ ਆ। ਇਸ ਸਮੇਂ ਐਸਐਸਪੀ ਸ਼੍ਰੀ ਤੁਸ਼ਾਰ ਗੁਪਤਾ, ਐਸਪੀਡੀ ਦਵਾਈਆ ਜੀ ਤੇ ਡੀਐਸਪੀਡੀ ਨਿਰਮਲ ਸਿੰਘ ਜੀ ਤੇ ਸੀਆਈਏ ਦੀ ਟੀਮ ਵੱਲੋਂ ਇੱਕ ਬੜਾ ਵਧੀਆ ਕਾਰਜ ਕੀਤਾ ਗਿਆ। ਮੁਹੱਲਾ ਨਵੀਂ ਆਬਾਦੀ ਦੇ ਵਿੱਚ ਲੰਬੇ ਸਮੇਂ ਤੋਂ ਇੱਕ ਗੁੰਡਾਗਰਦੀ ਦਾ ਜਿਹੜਾ ਉਹ ਨੰਗਾ ਨਾਚ ਚੱਲ ਰਿਹਾ ਸੀ, ਜਿਸ ਨੂੰ ਨੱਥ ਪਾਉਣ ਦੇ ਵਿੱਚ ਸੀਆਈਏ ਸਟਾਫ ਨਵਾਂਸ਼ਹਿਰ ਦੀ ਔਰ ਇੱਥੋਂ ਦੀ ਜਿਹੜੀ ਪੁਲਿਸ ਆ ਉਹ ਕਾਮਯਾਬ ਹੋਈ ਆ। ਇਸ ਮਾਮਲੇ ਨੂੰ ਲੈ ਕੇ ਜਿਹੜੇ ਐਸਐਸਪੀ ਸ਼੍ਰੀ ਤੁਸ਼ਾਰ ਗੁਪਤਾ ਜੀ, ਉਹਨਾਂ ਵੱਲੋਂ ਅੱਜ ਕੁਝ ਦੋਸ਼ੀਆਂ ਨੂੰ, ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਬਾਰੇ ਜਾਣਕਾਰੀ ਦੇਣ ਦੇ ਲਈ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ। ਆਓ ਵੇਖਦੇ ਹਾਂ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਕੀ ਕੀ ਕਾਰਗੁਜ਼ਾਰੀ ਆ, ਕੀ ਕੀ ਉਹਨਾਂ ਕਿੰਨੇ ਦੋਸ਼ੀ ਫੜੇ ਆ ਔਰ ਕੀ ਕੀ ਉਹਨਾਂ ਦੇ ਕੋਲੋਂ ਬਰਾਮਦਗੀ ਕੀਤੀ ਗਈ ਹੈ।
ਪੰਜਾਬ ਨੂੰ ਗੈਂਗਸਟਰ ਫ੍ਰੀ ਕਰਨ ਦੇ ਲਈ ਕਾਫੀ ਉਪਰਾਲੇ ਕੀਤੇ ਜਾ ਰਹੇ, ਜਿਸ ਲੜੀ ਦੇ ਵਿੱਚ ਨਵਾਂਸ਼ਹਿਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ, ਜਦੋਂ ਅਸੀਂ ਗੁਰਪ੍ਰੀਤ ਉਰਫ ਪ੍ਰਿੰਸ ਤੇ ਸੱਪ ਗੈਂਗ ਦਾ ਜੋ ਹੈ ਪਰਦਾਫਾਸ਼ ਕਰਕੇ ਇਹਨਾਂ ਦੇ 6 ਬੰਦਿਆਂ ਦੀ ਅਰੈਸਟ ਕੀਤੀ ਹੈ। ਇਹਦੇ ਵਿੱਚ ਗੁਰਪ੍ਰੀਤ ਸੱਪ, ਆਸ਼ੀਸ਼, ਸਤਵਿੰਦਰ, ਰੋਹਨ, ਸੁਨੀਲ ਔਰ ਸੈਮਲ, ਇਹ ਸਾਰੇ ਜੋ ਹੈ ਸਾਡੀ ਸੀਆਈਏ ਦੀ ਟੀਮ ਨੇ ਰਾਉਂਡ ਅਪ ਕੀਤੇ। ਦੋ ਵੱਖ-ਵੱਖ ਮੁਕੱਦਮੇ ਇਹਨਾਂ ਤੇ ਦਰਜ ਕੀਤੇ ਗਏ ਹੈ, ਇੱਕ 42 ਨੰਬਰ ਮੁਕੱਦਮਾ ਸਿਟੀ ਨਵਾਂਸ਼ਹਿਰ ਦਾ ਤੇ ਇੱਕ 33 ਨੰਬਰ ਮੁਕੱਦਮਾ। ਇਹਨਾਂ ਦੇ ਕੋਲੋਂ ਸਾਨੂੰ 21 ਨਸ਼ੀਲੇ ਟੀਕੇ, 4 ਗ੍ਰਾਮ ਹੈਰੋਇਨ, ਇੱਕ ਦੇਸੀ ਪਿਸਟਲ ਤੇ ਇੱਕ ਸਕਾਰਪੀਓ ਗੱਡੀ ਤੇ ਮੋਟਰਸਾਈਕਲ ਬਰਾਮਦ ਹੋਏ। ਇਹ ਜੋ ਗੈਂਗ ਹੈਗਾ ਜੀ ਗੁਰਪ੍ਰੀਤ ਪ੍ਰਿੰਸ ਸੱਪ ਦਾ, ਇਹਨਾਂ ਤੇ ਪੁਰਾਣੇ ਕਈ ਮੁਕੱਦਮੇ ਦਰਜ ਹੈ। 6 ਹੈਗੇ ਹੈ ਸੱਪ ਤੇ, 5 ਹੈਗੇ ਹੈ ਜੋ ਅਭੀ ਹੈਗਾ ਉਹਦੇ ਤੇ, ਤੇ ਸਤਵਿੰਦਰ ਤੇ 4 ਹੈਗੇ ਹੈ। ਇਹ ਜੋ ਨਵੀਂ ਆਬਾਦੀ ਬਸਤੀ ਹੈਗੀ ਹੈ, ਉਹਦੇ ਵਿੱਚ ਇਨ ਮੁੰਡਿਆਂ ਨੇ ਬਿਲਕੁਲ ਦਹਿਸ਼ਤ ਮਚਾਈ ਹੋਈ ਸੀ, ਬਦਮਾਸ਼ੀਆਂ ਕਰਦੇ ਸੀ, ਲੜਾਈ ਝਗੜੇ, ਬੰਦਿਆਂ ਨੂੰ ਧਮਕੀਆਂ ਦੇਣੀ ਹੈ ਤੇ ਨਾਲ ਜੋ ਹੈ ਕੁੱਟਮਾਰ ਕਰਨੀ, ਤੇ ਇਸ ਚੀਜ਼ ਦੇ ਇਹਨਾਂ ਦੇ ਕਾਫੀ ਮੁਕੱਦਮੇ ਦਰਜ ਸੀ ਤੇ ਇਹਨਾਂ ਦੇ ਪਿੱਛੇ ਸਾਡੀ ਟੀਮ ਨੂੰ ਲੱਗੇ ਹੋਏ ਆਲਮੋਸਟ ਮਹੀਨਾ ਕੁ ਹੋ ਗਿਆ ਸੀ।
ਕਾਫੀ ਵਧੀਆ ਜੋ ਹੈਗਾ ਕੰਮ ਕਰਕੇ ਸਾਡੀ ਇੰਚਾਰਜ ਸੀਆਈਏ ਦੀ ਟੀਮ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ ਤੇ ਹਲੇ ਇਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ। 2 ਦਿਨ ਦਾ ਅਸੀਂ ਰਿਮਾਂਡ ਲਿੱਤਾ ਹੈ ਤੇ ਇਹਨਾਂ ਦੀ ਪੁੱਛਗਿੱਛ ਤੋਂ ਇਹਨਾਂ ਦੇ ਨਾਲ ਜਿੰਨੇ ਹੋਰ ਮੁੰਡੇ ਵੀ ਲਿੰਕਡ ਹੈਗੇ, ਸਾਰੇ ਪਿਕਅਪ ਕੀਤੇ ਜਾਣਗੇ ਤੇ ਸਾਰਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕੁਲ ਸਰ ਅਰੈਸਟ ਕਿੰਨੇ ਬੰਦੇ ਨੇ ਹਾਲੇ ਤੁਹਾਡੇ ਕੋਲ?
ਟੋਟਲ ਹਲੇ ਸਾਡੇ ਅਸੀਂ 6 ਬੰਦੇ ਅਰੈਸਟ ਕੀਤੇ ਹੈ ਜੀ। ਪਹਿਲੇ ਤਿੰਨ ਬੰਦੇ ਇਹਨਾਂ ਦੇ ਗੈਂਗ ਦੇ ਅਰੈਸਟ ਹੋਏ ਸੀ, ਜੋ ਕਿ ਸੈਕਿੰਡ ਥਰਡ ਰੰਗ ਜੋ ਇਹਨਾਂ ਦੇ ਮੈਂਬਰ ਸੀਗੇ। ਫਿਰ ਇਹਨਾਂ ਦੀ ਇੰਟਰੋਗੇਸ਼ਨਾਂ ਤੋਂ ਅਸੀਂ ਆਗੇ ਕਲੂਜ਼ ਇਕੱਠੇ ਕਰਦੇ ਚਲੇ ਗਏ। ਦੋ ਕੁ ਵਾਰ ਸਾਡੀ ਟੀਮਾਂ ਨੇ ਇਹਨਾਂ ਤੇ ਰੇਡਸ ਵੀ ਕੀਤੀ ਸੀਗੀਆਂ, ਜਿੱਥੋਂ ਇਹ ਸਕਸੈਸਫੁਲੀ ਭੱਜ ਗਏ ਸੀ। ਤੇ ਇਹਨਾਂ ਨੂੰ ਫੋਲੋ ਕਰਦੇ ਕਰਦੇ ਕਲੇਰਾ ਨਹਿਰ ਜੋ ਹੈਗੀ ਹੈ, ਉੱਥੋਂ ਫਾਈਨਲੀ ਇਹਨਾਂ ਨੂੰ ਜੋ ਹੈ ਰਾਉਂਡ ਅਪ ਕੀਤਾ ਗਿਆ ਤੇ ਇਹਨਾਂ ਦੀ ਅਰੈਸਟ ਪਾਈ ਗਈ ਜੀ।
ਕਿਸੇ ਗੈਂਗਸਟਰ ਸੰਬੰਧ ਵੀ ਸਰ ਇਹਨਾਂ ਦੇ?
ਇਹ ਜੋ ਹੈਗੇ ਆ ਜੀ, ਇਹ ਉਹ ਹੈਗੀ ਹੈ ਸਾਡੀ ਜੋ ਯੂਥ ਹੈਗਾ ਮਿਸਗਾਈਡਡ, ਜੋ ਕਿ ਆਪਣੇ ਆਪ ਨੂੰ ਯੂਟਿਲਾਈਜ਼ ਕਰਾ ਲੈਂਦਾ ਹੈ ਬਾਹਰ ਬੈਠੇ ਜੋ ਗੈਂਗਸਟਰਸ ਹੈਗੇ ਉਹਨਾਂ ਤੋਂ। ਕਹੀਂ ਰੈਕੀ ਕਰਨੀ ਹੋਵੇ ਕਿ ਕਹੀਂ ਪੇ ਜਾ ਕੇ ਕਹੀਂ ਵੈਪਨ ਸਪਲਾਈ ਕਰਨੇ ਹੋਣ, ਕੁਛ ਹੋਰ ਕਰਨੇ, ਇਹੋ ਜਿਹੇ ਕੰਮ ਜੋ ਹੈਗੇ ਇਹ ਕਰਦੇ ਸੀਗੇ। ਤੇ ਤਾਂ ਕਿ ਇਹ ਆਪਣੇ ਐਜ਼ ਅ ਗੈਂਗਸਟਰ ਇਹ ਔਰ ਵੱਡੇ ਹੋ ਕੇ ਇਹਨਾਂ ਨੇ ਔਰ ਬਦਮਾਸ਼ੀਆਂ, ਕੋਈ ਬੰਦਾ ਨਾ ਮਾਰ ਦੇਣ, ਕੁਛ ਨਾ ਕਰ ਦੇਣ, ਇਹ ਇਸ ਨੀਅਤ ਦੇ ਨਾਲ ਚੱਲਦੇ ਪਏ ਸੀ। ਤੇ ਇਹਨਾਂ ਨੇ ਜੋ ਇਹਨਾਂ ਦੇ ਰਹਿਣ ਵਾਲਾ ਇਲਾਕਾ ਹੈਗਾ, ਨਵੀਂ ਆਬਾਦੀ ਜੋ ਬਸਤੀ ਹੈਗੀ ਹੈ, ਉੱਥੇ ਬਹੁਤ ਇਹਨਾਂ ਨੇ ਗੰਦ ਪਾਇਆ ਸੀ। ਉਸ ਚੀਜ਼ ਨੂੰ ਕਲੀਅਰ ਕਰਨ ਲਈ ਸਾਡੇ ਕੋਲ ਕਾਫੀ ਇਨਫੋਰਮੇਸ਼ਨ ਅਸੀਂ ਡਿਵੈਲਪ ਕਰ ਰਹੇ ਸੀ, ਉਸੀ ਲੜੀ ਦੇ ਵਿੱਚ ਇਹਨਾਂ ਨੂੰ ਫੜਿਆ ਗਿਆ।
ਕੋਈ ਰਿਕਵਰੀ ਵੀ ਹੋਈ ਸਰ ਕੋਈ?
ਹਾਂਜੀ, ਇਹਨਾਂ ਕੋਲੋਂ ਜੀ 21 ਨਸ਼ੀਲੇ ਟੀਕੇ, 4 ਗ੍ਰਾਮ ਹੈਰੋਇਨ, ਇੱਕ ਦੇਸੀ ਪਿਸਟਲ, ਸਕਾਰਪੀਓ ਤੇ ਮੋਟਰਸਾਈਕਲ ਹੋਈ ਹੈ। ਵੀ ਆਰ ਵਰਕਿੰਗ ਜੀ, ਹਲੇ ਵੀ ਐਕਸਪੈਕਟ ਕਿ ਸਾਨੂੰ ਔਰ ਵੀ ਵੈਪਨਸ ਮਿਲਣਗੇ।
ਵਹੀਕਲ ਸਰ ਆਪਣੇ ਵਹੀਕਲ ਨੇ?
ਹੈ ਜੀ।
ਵਹੀਕਲ ਜਿਹੜੇ ਫੜੇ ਗਏ ਆਪਣੇ?
ਹਾਂ, ਇਹਨਾਂ ਦੇ ਆਪਣੇ ਵਹੀਕਲਸ ਹੈਗੇ।
ਸਰ, ਨਵੀਂ ਆਬਾਦੀ ਸੱਪ ਰਿਮਾਂਡ ਕਿੰਨੇ ਦਿਨ ਦਾ ਜੀ? ਬੜੇ ਲੈਵਲ 'ਤੇ ਧੰਦਾ ਕਰਦਾ ਸੀ ਨਸ਼ੇ ਦਾ, ਸੱਪ ਜਿਹੜਾ ਸੀਗਾ।
ਬਿਲਕੁਲ।
ਧੰਦਾ ਲੈਵਲ ਬੜੇ ਲੈਵਲ ਤੇ, ਕੋਈ ਬੜੀ ਰਿਕਵਰੀ ਨਹੀਂ ਹੋਈ ਸਰ ਇਹਨਾਂ ਤੇ ਸਰ?
ਇਹਨਾਂ ਤੇ ਜੀ ਪੁੱਛਗਿੱਛ ਵੀ ਚੱਲ ਰਹੀ ਹੈ ਤੇ ਅੱਗੇ ਹੁੰਦਾ ਹੀ ਹੈ, ਬੰਦੇ ਜਦੋਂ ਫੜੇ ਜਾਂਦੇ ਹੈ, ਇਹਨਾਂ ਦੀ ਪੁੱਛਗਿੱਛ ਤੋਂ ਇਹਨਾਂ ਦੇ ਬਾਕੀ ਨੋਡਸ ਦਾ ਪਤਾ ਲੱਗਦਾ ਹੈ ਸਾਨੂੰ। ਉਹ ਨੋਡਸ ਆਗੇ ਕਿੱਥੋਂ ਲੈ ਕਰ ਆ ਰਹੇ ਹੈ, ਕਿੱਥੇ ਆਗੇ ਸਪਲਾਈ ਕਰਨਾ ਚਾਹ ਰਹੇ ਹੈ, ਸਾਰੀ ਗੱਲਾਂ ਅਸੀਂ ਇੰਟਰੋਗੇਸ਼ਨ ਦੇ ਵਿੱਚ ਕਲੀਅਰ ਕਰ ਰਹੇ ਹਾਂ ਤੇ we are working on it. Weapons we expected ਹੈ ਔਰ ਰਿਕਵਰ ਹੋਣੇ ਤੇ ਈਵਨ ਜੋ ਨਸ਼ਾ ਹੈਗਾ ਉਹ ਵੀ।
ਸਰ, ਇਹ ਨਵੀਂ ਆਬਾਦੀ ਦੇ ਵਿੱਚ 40-40, 45-45 ਬੰਦਿਆਂ ਦਾ ਗੈਂਗ ਹੁੰਦਾ ਸੀ, ਕੀ ਇਹ ਉਸੇ ਦਾ ਹਿੱਸਾ ਜਾਂ ਹੋਰ ਹੈ ਕੋਈ?
ਇਹ ਜੀ ਜੋ ਸੱਪ ਹੈਗੇ ਆ, ਇਹ ਉਹਨੇ ਉਸੀ ਗੈਂਗ ਚੋਂ ਨਿਕਲੇ, ਨਵੀਂ ਪੀੜ੍ਹੀ ਹੈਗੀ ਹੈ ਜੀ। ਇਹਨਾਂ ਦਾ ਸੀਗਾ ਅਸੀਂ ਆਪਣੀ ਗੈਂਗ ਬਣਾ ਕੇ ਉੱਥੇ ਕਾਫੀ ਮਤਲਬ ਜੋ ਆਲਮੋਸਟ ਆਲ ਕ੍ਰਿਮੀਨਲ ਐਕਟੀਵਿਟੀਜ਼, ਲੜਾਈ ਝਗੜੇ ਹੋ ਗਏ, ਕਿਸੇ ਨੂੰ ਬੁਲਾ ਕੇ ਲਿਆਣਾ, ਉਹਨੂੰ ਧਮਕੀਆਂ ਦੇਣੀ ਕਿ ਬਈ ਤੈਨੂੰ ਅਸੀਂ ਕੁੱਟ ਦਿਆਂਗੇ ਜਾਂ ਸਾਡੇ ਨਾਲ ਜੁਆਇਨ ਕਰ ਜਾਓ ਜਾਂ ਸਾਡਾ ਕੰਮ ਕਰੋ, ਇਹ ਇਹੋ ਜਿਹੇ ਸਾਰੇ ਕੰਮਾਂ ਦੇ ਵਿੱਚ ਇਨਵੋਲਵਡ ਸੀਗੇ ਤੇ ਉਹਦੇ ਵਿੱਚ ਹੀ ਆਏ ਹੈ।
ਸਰ, ਬਾਹਰ ਸੇ ਜਿਹੜੇ ਧਮਕੀ ਆ ਰਿਹਾ ਆਪਣੇ ਇਲਾਕੇ ਦੇ ਬੰਦੇ ਕਿ उसमें ਵੀ?
ਨਹੀਂ ਜੀ, ਉਹਦੇ ਵਿੱਚ ਇਹਨਾਂ ਦੀ ਹਾਲੇ ਤੱਕ ਕੋਈ ਨਾ ਸ਼ਮੂਲੀਅਤ ਨਾ ਇਨਵੋਲਵਮੈਂਟ ਨਜ਼ਰ ਆਉਂਦੀ ਹੈ। ਤੇ ਬਾਕੀ ਇਹਨਾਂ ਦੀ ਇੰਟਰੋਗੇਸ਼ਨ is on. ਕਹੀਂ ਇਹਨਾਂ ਦਾ ਨਜ਼ਰ ਆਉਂਦਾ ਹੈ, ਕਿਸੇ ਦੀ ਨੇ ਰੈਕੀ ਕਰਾਈ ਹੋਵੇ, ਕਿਸੇ ਦਾ ਨੰਬਰ ਪ੍ਰੋਵਾਈਡ ਕੀਤਾ ਹੋਵੇ, ਕੋਈ ਇਹੋ ਜਿਹੀ ਗੱਲ ਆਂਦੀ ਹੈ ਸਾਹਮਣੇ, ਉਹ ਸਾਂਝਾ ਕਰਾਂਗੇ ਤੇ ਉਹਨੂੰ ਤਫਤੀਸ਼ ਦਾ ਪਾਰਟ ਬਣਾਇਆ ਜਾਊਗਾ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਹਾਲੇ ਇਹਨਾਂ ਦਾ 2 ਦਿਨ ਦਾ ਰਿਮਾਂਡ ਹੈਗਾ ਜੀ, ਇਹਨੂੰ ਪੇਸ਼ ਕਰਕੇ ਹੋਰ ਰਿਮਾਂਡ ਲਿੱਤਾ ਜਾਊਗਾ। ਇੱਕ ਵੈਪਨ ਦੇਸੀ ਪਿਸਟਲ ਰਿਕਵਰ ਹੋਇਆ।
ਕਾਰਤੂਸ ਵੀ?
ਹਾਂ, ਕਾਰਤੂਸ ਨਾਲ ਜੀ।
ਕੋਈ ਤੇਜ਼ਧਾਰ ਹਥਿਆਰ ਵੀ ਹੈ?
ਨਹੀਂ, ਕੋਈ ਤੇ
ਇਸ ਤਰ੍ਹਾਂ ਵੀ ਔਰ ਵੀ ਕੋਈ ਬੰਦੇ ਇਸ ਇਹਨਾਂ ਦੇ ਨਾਲ ਸੰਗਠਨ 'ਚ?
ਇਹਨਾਂ ਦੇ ਨਾਲ ਜੋ ਇਹਨਾਂ ਦੀ ਗੈਂਗ ਹੈਗੀ ਜੀ, 6 ਮੇਜਰ ਜੋ ਬੰਦੇ ਸੀਗੇ ਇਹਨਾਂ ਦੇ, ਉਹ ਅਸੀਂ ਫੜ ਲਈ ਨਾ। ਉਹ ਜੋ ਸਾਡਾ ਹੈਗਾ, ਇਹਨਾਂ ਦੇ ਦੋ ਤਿੰਨ ਹੋਰ ਹੈਗੇ ਆ ਮੇਜਰ ਨੋਡਸ, ਜਿਨ੍ਹਾਂ ਤੋਂ ਸਾਨੂੰ ਕਾਫੀ ਕੁਝ ਐਕਸਪੈਕਟਡ ਹੈਗਾ ਕਿ ਹੋਰ ਵੀ ਚੀਜ਼ਾਂ ਨਿਕਲਣਗੀਆਂ, ਅਸੀਂ ਉਹਨਾਂ ਦੇ ਮਗਰ ਲੱਗੇ।
ਇੱਕ ਸਰ, ਪਿੰਡਾਂ ਦੇ ਵਿੱਚ ਨਾ ਆਵੇਂ ਆਪਾਂ ਦੇਖਦੇ ਆ, ਮੁੰਡੇ ਦੋ ਦੋ ਤਿੰਨ ਤਿੰਨ ਮੋਟਰਸਾਈਕਲਾਂ ਤੇ ਅਵਾਰਾਗਰਦੀ ਆਮ ਕੂਕਾਂ ਮਾਰਦੇ ਜਾਂਦੇ ਆ, ਉਹਨਾਂ ਤੇ ਕਾਰਵਾਈ ਬਹੁਤ ਘੱਟ ਹੁੰਦੀ ਆ।
ਨਹੀਂ ਜੀ, ਜੋ ਪਿੰਡਾਂ ਦੇ ਵਿੱਚੋਂ ਜਾਂਦੇ ਹੈ, ਜੋ ਵੈਰੀ ਰੀਸੈਂਟਲੀ ਸਾਡੇ ਇੱਥੇ ਨਾਕੇ ਵੀ ਸ਼ੁਰੂ ਹੋਏ ਹੈ ਵਿਦ ਅ ਸਪੈਸੀਫਿਕ ਇਨਸਟਰਕਸ਼ਨ ਕਿ ਜਿਹੜੇ ਯੰਗ ਮੁੰਡੇ ਹੈਗੇ ਆ, ਦੋ ਦੋ ਤਿੰਨ ਤਿੰਨ ਮੋਟਰਸਾਈਕਲਾਂ ਤੇ ਜਾ ਰਹੇ ਹੋਣ ਤੇ ਬਿਨਾਂ ਨੰਬਰ ਪਲੇਟਾਂ ਦੀ ਮੋਟਰਸਾਈਕਲਾਂ ਦੇ ਉੱਤੇ ਫਿਰ ਰਹੇ ਹੋਣ, ਇਹਨਾਂ ਤੇ ਰੋਕ ਕੇ ਅਸੀਂ ਮੋਟਰਸਾਈਕਲਾਂ ਬੰਦ ਵੀ ਕਰਾ ਰਹੇ ਹਾਂ ਤੇ ਇਹਨਾਂ ਤੇ ਚਲਾਨ ਵੀ ਕਰ ਰਹੇ ਹਾਂ, because ਸਾਡਾ ਜੋ ਹੈਗਾ ਜਿੰਨਾ ਕ੍ਰਾਈਮ ਸਾਨੂੰ ਨਜ਼ਰ ਆਉਂਦਾ ਹੈ, it happens with motorcycle ਜਿਨ੍ਹਾਂ ਦੇ ਉੱਤੇ ਨੰਬਰ ਪਲੇਟਾਂ ਨਹੀਂ ਲੱਗੀ ਹੁੰਦੀਆਂ, because ਉਹ ਕ੍ਰਾਈਮ ਕਰਕੇ ਫਿਰ ਉਹਨਾਂ ਨੂੰ ਭੱਜਣਾ ਲੱਗਦਾ ਹੈ ਕਿ ਸੌਖਾ ਹੈਗਾ, ਪੁਲਿਸ ਨੂੰ ਟਰੇਸ ਕਰਨ ਦੇ ਵਿੱਚ ਟਾਈਮ ਲੱਗਦਾ ਹੈ। ਤੇ ਇਸ ਕਰਕੇ ਸਪੈਸ਼ਲ ਡਰਾਈਵ ਸਪੈਸ਼ਲੀ ਜੋ ਆਪਰੇਸ਼ਨ ਪ੍ਰਹਾਰ ਹੈਗਾ ਇਹਦੇ ਵਿੱਚ ਚੱਲ ਰਹੀ ਹੈ, ਜਿਹਦੇ ਵਿੱਚ this is also an area of focus.
Sir, ਇਹ 1.5 ਸਾਲ ਤੋਂ ਤਕਰੀਬਨ ਕਾਫੀ ਇਲਾਕਾ ਜਿਹੜਾ ਪ੍ਰਭਾਵਿਤ ਹੈਗਾ ਨਵੀਂ ਆਬਾਦੀ ਦਾ, ਰੇਲਵੇ ਫਾਟਕ। ਹਾਲੇ ਵੀ ਉੱਥੇ ਜਿਹੜੇ ਗੈਂਗ ਬਣ ਬਣ ਕੇ ਖੜ੍ਹਦੇ ਆ, ਜਿਹੜੇ ਲੜਕੀਆਂ ਸ਼ਾਮ ਨੂੰ ਸੈਰ ਵਗੈਰਾ ਕਰਦੇ ਜਾਣੀਆਂ, ਉਹਨਾਂ ਨੂੰ ਕਾਫੀ ਜਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ। ਉਹਦੇ ਲਈ ਕੋਈ ਨਾਕਾਬੰਦੀ ਦਾ ਜਾਂ ਪੀਸੀਆਰ ਦਾ ਕੋਈ ਪ੍ਰਬੰਧ?
ਮੇਰੀ ਅਪੀਲ ਹੈਗੀ ਹੈ ਜੀ, ਨਵੀਂ ਆਬਾਦੀ ਦੇ ਜਿੰਨੇ ਵੀ ਰਹਿਣ ਵਾਲੇ ਲੋਕੀ ਹੈਗੇ, ਕੋਈ ਇਹੋ ਜਿਹਾ ਮੈਟਰ ਹੈਗਾ, ਮੇਰਾ ਦਫ਼ਤਰ ਖੁੱਲ੍ਹਾ ਜੀ, ਤੁਸੀਂ ਆਓ, ਆ ਕੇ ਮੇਰੇ ਨਾਲ ਗੱਲ ਕਰੋ, ਮੈਨੂੰ ਦੱਸੋ, we will clean out that area. ਇਹ ਜੋ ਹੈਗੀ ਹੈ, ਇਹ ਸ਼ੁਰੂਆਤ ਹੈਗੀ ਹੈ। ਇਸ ਤੋਂ ਬਾਅਦ ਮਤਲਬ ਇਹ ਜੋ ਹੈਗਾ ਕਿ ਕੁੜੀਆਂ ਨੂੰ ਪਰੇਸ਼ਾਨ ਕਰਨਾ ਤੇ ਬਾਕੀ ਲੋਕਾਂ ਨੂੰ ਪਰੇਸ਼ਾਨ ਕਰਨਾ, this will not be tolerated. We will clamp it down with an iron hand. ਤੇ ਤੁਸੀਂ ਹੈ ਕੋਈ ਇਹੋ ਜਿਹੀ ਗੱਲ, you are most welcome ਜੀ, ਸਾਡੇ ਕੋਲ ਆਓ।
sir, ਇਹ ਉਸੇ ਦਾ ਹਿੱਸਾ ਮੈਂ ਦੱਸ ਰਿਹਾ ਜੀ ਜਿਹੜਾ।
ਉਹਦਾ ਹੀ ਹੈ ਜੀ, ਉਹੀ ਸ਼ੁਰੂ ਕੀਤਾ ਸੀ, ਉਹੀ ਸ਼ੁਰੂ ਕੀਤਾ ਜੀ।
ਹਾਂਜੀ।
ਇਹਦੀ ਜੋ ਗੈਂਗ ਹੈਗੀ ਹੈ, ਜੋ 6 ਬੰਦੇ ਸੀ ਲੈ ਕਰ ਆਏ, ਤਾਂ ਹਾਲੇ ਤਾਂ ਉਹ ਹੋਰ ਵੀ ਚੱਲਣਾ। ਤੇ ਸਾਡਾ ਇਹੀ ਹੈ ਕਿ we will clean up this area ਜੋ ਹੈਗਾ ਇਹਨੂੰ ਚੰਗੇ ਤਰੀਕੇ ਨਾਲ, ਤਾਂ ਕਿ ਪੀਸਫੁਲੀ ਲੋਕੀ ਉੱਥੇ ਰਹਿ ਸਕਣ।
Thank you sir.
Thank you ਜੀ।